Please like, share and subscribe my channel.
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਅੱਜ ਆਪਾਂ ਬਣਾਵਾਂਗੇ ਆਮ ਪੰਨਾ, ਛਿੱਛਾ, ਮਲਾਂਜੀ, ਜਿਹੜੇ ਜਿਹੜੇ ਜੋ ਜੋ ਕਹਿੰਦੇ ਆ। ਹਰ ਇੱਕ ਇਲਾਕੇ 'ਚ ਇਹਦਾ ਜਿਹੜਾ ਉਹ ਕਿਤੇ ਗੜੰਬਾ ਮੇਰੇ ਖਿਆਲ 'ਚ ਕਹਿ ਦਿੰਦੇ ਆ ਨਾ, ਜਿੱਥੇ ਜਿੱਥੇ ਹਰ ਇੱਕ ਮਤਲਬ ਕਿ ਮਾਝਾ, ਮਾਲਵਾ, ਦੁਆਬਾ, ਸਾਰੇ ਕਿਤੇ ਇਹਨੂੰ ਅਲੱਗ-ਅਲੱਗ ਹੀ ਨਾਮਾਂ ਤੋਂ ਜਾਣਦੇ ਆ। ਤੇ ਇਹ ਜੀ ਅਲਸਰੇਟਿਵ ਕੋਲਾਈਟਿਸ ਵਾਲੇ ਪੇਸ਼ੈਂਟ ਜਿਹੜੇ, ਉਹ ਵੀ ਉਹਨੂੰ ਕੀ ਕਹੀਦਾ, ਬਣਾ ਕੇ ਪੀ ਸਕਦੇ ਆ, ਮਤਲਬ ਕਿ ਜ਼ਿਆਦਾ ਪੀਦਾ ਹੈ ਉਹ। ਬਸ ਇਹਦੇ ਵਿੱਚ ਮਿੱਠਾ ਨਾ ਪਾਓ। ਮੈਂ ਤੁਹਾਨੂੰ ਦੱਸਦੇ ਆ ਕਿੱਦਾਂ ਬਣਾਉਣਾ। ਤੇ ਕੋਲਾਈਟਿਸ ਵਾਲੇ ਪੇਸ਼ੈਂਟ ਜਿਹੜੇ ਇਹਦੇ ਵਿੱਚ ਕੀ ਪਾ ਸਕਦੇ, ਤਾਂ ਆਮ ਹਰ ਇੱਕ ਇਨਸਾਨ ਇਹਨੂੰ ਹੈਲਦੀ ਬਣਾ ਕੇ ਕਿੱਦਾਂ ਉਹਨੂੰ ਕੀ ਕਹੀਦਾ ਯੂਜ਼ ਕਰ ਸਕਦਾ, ਪੀ ਸਕਦਾ। ਤੇ ਮੈਂ ਪਾਣੀ ਜਿਹੜਾ ਸੀਗਾ, ਇਹਨਾਂ ਨੂੰ ਅੰਬਾਂ ਨੂੰ ਮੈਂ ਧੋ ਲਿਆ ਚੰਗੀ ਤਰ੍ਹਾਂ, ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲਏ ਸੀ ਮੈਂ। ਤੇ ਪਾਣੀ ਮੈਂ ਗਰਮ ਹੋਣੇ ਰੱਖ ਦਿੱਤਾ ਸੀ। ਮੈਂ ਇਹਦੇ ਵਿੱਚ ਉਹਨੂੰ ਕੀ ਕਹੀਦਾ, ਇਹਨਾਂ ਨੂੰ ਡਿਪ ਕਰਦਾ। ਅੰਬ ਜ਼ਿਆਦਾ ਵੱਡੇ ਸੀ ਨਾ?
ਹਾਂਜੀ।
ਛੋਟੇ ਨਹੀਂ ਸੀਗੇ। ਛੋਟੇ ਛੋਟੇ ਜਿਹੜੇ ਹੁੰਦੇ ਤੇ ਉਹ ਜਲਦੀ ਹੋ ਜਾਂਦੇ ਆ, ਤੇ ਥੋੜ੍ਹੇ ਜਿਹੇ ਵੱਡੇ ਇਹਨਾਂ ਨੂੰ ਟਾਈਮ ਲੱਗ ਜਾਂਦਾ। ਹੋ ਜਾਣੇ ਉਦਾਂ ਇਹ ਵੀ। ਇਹ ਜੀ ਅੰਬ ਜਿਹੜੇ ਆ ਉਹ ਬੋਇਲ ਹੋ ਗਏ ਆ ਚੰਗੀ ਤਰ੍ਹਾਂ, ਤੇ ਇਹ ਆਪਾਂ ਕੱਢ ਲੈਣੇ ਇੱਕ ਇੱਕ ਕਰਕੇ। ਛੋਟੇ ਅੰਬ ਜਿਹੜੇ ਉਹ ਬਹੁਤ ਜਲਦੀ ਬੋਇਲ ਹੋ ਜਾਂਦੇ ਆ, ਦੂਜੇ ਸੀਗੇ ਵੱਡੇ ਤੇ ਇਹਨਾਂ ਨੂੰ ਥੋੜ੍ਹਾ ਟਾਈਮ ਲੱਗ ਗਿਆ। ਗਰਮੀਆਂ ਦੇ ਵਿੱਚ ਆਪਣੇ ਬਾਕੀ ਜਗ੍ਹਾ ਤੇ ਵੀ ਬਣਾਉਂਦੇ ਆ, ਪਰ ਆਪਣੇ ਪੰਜਾਬ ਵਿੱਚ ਤਾਂ ਬਹੁਤ ਜ਼ਿਆਦਾ ਇਹਨੂੰ ਬਣਾਉਂਦੇ ਆ ਸਾਰੇ ਪਾਸੇ। ਜਦੋਂ ਅਸੀਂ ਛੋਟੇ ਹੁੰਦੇ ਸੀ, ਭੂਆ ਦੇ ਘਰ ਜਾਂਦੇ ਹੁੰਦੇ ਸੀ, ਮੇਰੀ ਵੱਡੀ ਭੂਆ ਹੁੰਦੀ ਸੀਗੀ, ਉਹ ਹੁਣ ਤਾਂ ਨਹੀਂ ਗੇ। ਉਹਨਾਂ ਦੇ ਛੋਟੇ ਹੁੰਦੇ ਮਨੀ ਜਾਂਦੇ ਹੁੰਦੇ ਸੀ, ਪਤਾ ਉਹ ਕੀ ਕਰਦੇ ਹੁੰਦੇ ਸੀ? ਜੋ ਰੋਟੀ ਪਕਾ ਕੇ ਹਟਣਾ ਨਾ, ਮੇਰੀ ਨਿੱਕੀ ਭੈਣ ਆ, ਮਤਲਬ ਕਿ ਭੂਆ ਦੀ ਕੁੜੀ, ਉਹਨਾਂ ਨੇ, ਦੀਦੀ ਨੇ ਪਤਾ ਕੀ ਕਰਨਾ, ਜਦੋਂ ਰੋਟੀ ਪਕਾ ਕੇ ਹਟਣਾ, ਜਿਹੜੇ ਉਹ ਚੁੱਲ੍ਹੇ ਦੀ, ਮਤਲਬ ਕਿ ਭੱਠੀ ਦੀ ਸਵਾਹ ਕੋਲੇ ਆ ਨਾ, ਉਹਨਾਂ ਦੇ ਵਿੱਚ ਅੰਬ ਦੱਬ ਦਿੰਦੇ ਹੁੰਦੇ ਸੀਗੇ। ਫਿਰ ਉਹ ਉਹਦੇ ਨਾਲ ਹੀ ਬੜੇ ਸੋਹਣੇ ਹੋ ਜਾਂਦੇ ਸੀ। ਤੇ ਫਿਰ ਦੀਦੀ ਬਣਾਉਂਦੀ ਹੁੰਦੀ ਸੀਗੀ ਛਿੱਛਾ, ਇਦਾਂ ਦਾ ਛਿੱਛਾ ਕਹਿ ਦਿੰਦੇ ਸਾਡੇ ਵੱਲ। ਤੇ ਇਹ ਪਾਣੀ ਗਰਮ ਇੱਧਰ ਰੱਖ ਦਈਏ, ਇਹ ਵੀ ਕੰਮ ਆਉਣਾ ਹੁਣ। ਇਹਦਾ ਖਟਾਸ ਜਿਹੀ ਵਾਲਾ ਹੁੰਦਾ ਵਾ। ਤੇ ਇਹ ਅੰਦਰ ਏਸੀ ਚੱਲਣ ਡਿਆ ਵਾ ਅੰਦਰ, ਤੇ ਮੈਂ ਇਹਨੂੰ ਉਹਦੇ ਵਿੱਚ ਰੱਖ ਆਉਂਦੀ ਆ ਠੰਡੇ ਹੋਣ ਵਾਸਤੇ। ਇਹ 'ਚ ਰੱਖ ਦਿੰਦੀ ਹਾਂ ਨਾ, ਇਹ 'ਚ ਜਲਦੀ ਹੋਊਗੇ।
ਹਾਂਜੀ।
ਕਿਹਨਾਂ ਕਿਹਨਾਂ ਦੇ ਘਰੇ ਅਜੇ ਵੀ ਹੈਗੇ ਇਦਾਂ ਦੇ ਛਾਬੇ? ਮੈਨੂੰ ਬਹੁਤ ਵਧੀਆ ਲੱਗਦੇ ਛਾਬੇ। ਮੈਂ ਤਕਰੀਬਨ ਸਬਜ਼ੀ ਸੁਬਜ਼ੀ ਕੋਈ ਵੀ ਚੀਜ਼ ਲਿਆਉਣੀ ਨਾ, ਖਾਸ ਕਰ ਸਰਦੀਆਂ 'ਚ, ਗਰਮੀਆਂ 'ਚ ਤਾਂ ਫਰਿੱਜ 'ਚ ਰੱਖਣੇ ਪੈਂਦੇ, ਮੈਂ ਛਾਬਿਆਂ ਦੇ ਵਿੱਚ ਪਾ ਪਾ ਕੇ ਰੱਖਦੀ ਹੁੰਦੀ ਹਾਂ।
ਗਰਮ ਹੈ। ਤੇ ਇਹਨਾਂ ਨੂੰ ਮੈਂ ਰੱਖ ਆਉਂਦੀ ਆ ਏਸੀ ਦੇ, ਮਤਲਬ ਕਿ ਉਹਦੇ ਵਿੱਚ, ਉੱਥੇ ਠੰਡੇ ਹੋ ਜਾਣਗੇ ਜਲਦੀ, ਜਦ ਤੱਕ ਅਸੀਂ ਬਣਾ ਲੈਂਦੇ ਆ ਇਹਦੇ ਵਿੱਚ ਪਾਉਣ ਵਾਲਾ ਮਸਾਲਾ। ਤੇ ਪਲੀਜ਼ ਵੀਡੀਓ ਸਾਰੇ ਜਾਣੇ ਸਾਰੀ ਦੇਖਿਆ ਕਰੋ, ਬਹੁਤ ਮਿਹਨਤ ਹੁੰਦੀ ਆ। ਖਾਸ ਕਰਕੇ ਜਿਹੜੇ ਯੂਸੀ ਪੇਸ਼ੈਂਟ ਆ, ਅਲਸਰੇਟਿਵ ਕੋਲਾਈਟਿਸ, ਉਹ ਜ਼ਰੂਰ ਦੇਖਿਆ ਕਰੋ। ਮੈਂ ਹਰ ਇੱਕ ਵੀਡੀਓ 'ਚ ਇੱਕ ਕੋਈ ਨਾ ਕੋਈ ਛੋਟੀ ਮੋਟੀ ਗੱਲ ਜਿਹੜੀ ਉਹ ਦੱਸਦੀ ਆ। ਇਹਦੇ ਵਿੱਚ ਵੀ ਉਹਨੂੰ ਕੀ ਕਹੀਦਾ, ਤੁਸੀਂ ਇਸ ਹਿਸਾਬ ਜਿੱਦਾਂ ਮੈਂ ਬਣਾਉਂਗੀ ਤਾਂ ਤੁਸੀਂ ਵੀ ਇਹਨੂੰ ਡਾਈਜੈਸਟ ਜਿਹੜਾ ਉਹ ਕਰ ਸਕਦੇ ਆ। ਝੱਟ ਮੈਂ ਕਿਹਾ ਜਲਦੀ ਹੋ ਜਾਣਗੇ ਇੱਥੇ ਨਾ। ਇੱਧਰ ਦੇਖੋ, ਆ ਸਾਡਾ ਪੱਗੂ। ਜਿੱਦਣ ਅਸੀਂ ਆਏ ਉਦਣ ਵੀ ਇਹਦੀ ਬਾਥ ਕਰਾਈ, ਅੱਜ ਵੀ। ਮਨੀ ਨੇ ਉਹ ਜਿਹੜਾ ਅਸੀਂ ਫੰਗਲ ਸ਼ੈਂਪੂ ਲੈ ਕੇ ਆਏ ਨਾ, ਉਹ ਕਹਿੰਦੇ ਵੀ ਹਫਤੇ 'ਚ ਤਿੰਨ ਚਾਰ ਵਾਰੀ ਉਹਨਾਂ ਨਵਾਉਣਾ। ਇੱਕ ਦਿਨ ਛੱਡ ਕੇ ਅੱਜ ਅਸੀਂ ਫੇਰ ਨਵਾਤਾ। ਹਾਏ ਮੇਰੇ ਗੁੱਲੂ, ਹੁਣ ਸੋਹਣਾ ਲੱਗਣ ਲੱਗਾ। ਹੁਣ ਵਿੱਚ ਇਹ ਵਿਚਾਰੇ ਦੀ ਉਹਨੂੰ ਕੀ ਕਹੀਦਾ, ਜਿਹੜੀ ਮੱਤ ਮਾਰੀ ਸੀ ਉਹਨੂੰ ਸੁਰਤ ਆਈ। ਹਾਈ ਗੁੱਲੂ, ਚੱਲ ਸੌਂ ਜਾ, ਸੌਂ ਜਾ ਪੱਗੂ। ਜੀ, ਆਪਾਂ ਇਹਦੇ ਵਿੱਚ ਛਿੱਛੇ ਵਿੱਚ, ਮਲਾਂਜੀ 'ਚ, ਦੱਸਿਓ ਕਿਹੜੇ ਵੱਲ ਕੀ ਕਹਿੰਦੇ ਆ। ਮੈਨੂੰ ਤਾਂ ਸਾਡੇ ਸਾਰੇ ਪਾਸੇ ਏਰੀਏ 'ਚ ਸਾਰਿਆਂ 'ਚ ਰਿਸ਼ਤੇਦਾਰੀ ਹੈਗੀ ਆ, ਮਾਝੇ 'ਚ ਵੀ, ਮਾਲਵੇ 'ਚ ਵੀ, ਦੁਆਬੇ 'ਚ ਵੀ, ਤਾਂ ਕਰਕੇ ਸਾਰਿਆਂ ਦਾ ਪਤਾ ਵੀ ਸਾਰੇ ਕਿਤੇ ਕੀ ਕਹਿੰਦੇ ਆ। ਸਾਡੇ ਵੱਲ ਛਿੱਛਾ ਤੇ ਮਲਾਂਜੀ ਤੇ ਗੜੰਬਾ, ਆਮ ਪੰਨਾ, ਆਮ ਜਿਹੜੇ ਲੋਕ ਕਹਿ ਦਿੰਦੇ ਆ, ਪੰਜਾਬ ਤੋਂ ਸ਼ਾਇਦ ਬਾਹਰ ਆਮ ਪੰਨਾ ਕਹਿੰਦੇ ਆ। ਇਹ ਜੀ ਆਪਾਂ ਸੌਂਫ ਰੋਸਟ ਕਰਨੀ ਪਹਿਲਾਂ। ਇਹ ਜਿਹੜੀ ਸੌਂਫ ਆ ਨਾ, ਇਹ ਆਪਾਂ ਬਰੀਕ ਸੌਂਫ ਨਹੀਂ ਲੈਣੀ। ਇਹੋ ਮਤਲਬ ਕਿ ਮੈਂ ਹੈਲਥ ਵਾਈਜ਼ ਵੀ ਦੱਸਦੀ ਆ ਵੀ ਜਿੱਦਾਂ ਆਮ ਹਰ ਇੱਕ ਨੂੰ ਵੀ ਸਹੀ ਬੈਠੇ ਤੇ ਖਾਸ ਕਰ ਜਿਹੜੇ ਮੇਰੇ ਵਰਗੇ ਪੇਸ਼ੈਂਟ ਆ, ਯੂਸੀ ਪੇਸ਼ੈਂਟ, ਉਹਨਾਂ ਨੂੰ ਵੀ ਸਹੀ ਬੈਠੇ। ਉਹ ਜ਼ਿਆਦਾ ਜਿਹੜੀ ਇਹ ਹਰੀ ਸੌਂਫ ਆ ਨਾ, ਮੋਟੀ ਸੌਂਫ, ਉਹੀ ਯੂਜ਼ ਕਰਨ। ਇਹ ਮੋਟੀ ਸੌਂਫ ਆ ਹਰੀ, ਇਹਨੂੰ ਪਹਿਲਾਂ ਆਪਾਂ ਰੋਸਟ ਕਰ ਲੈਂਦੇ ਆ। ਆ ਵੀ ਹੁਣ ਕਰ ਲੈਂਦੇ ਸੀ ਜੀ ਰੋਸਟ। ਹੁਣ ਆਪਾਂ ਕਮ ਸੇ ਕਮ ਕਰ ਲਈਏ ਜੀਰਾ। ਬਹੁਤ ਗਰਮੀ ਆ। ਸਾਰੇ ਜਦੋਂ ਸੜ ਗਏ। ਹਾਂ, ਹੁਣ ਇਹਨੂੰ ਵੀ ਜੀ ਆਪਾਂ ਪਾ ਦਿੰਦੇ ਹਾਂ ਆਪਣੇ ਇਹਦੇ। ਤੇ ਹੁਣ ਜੀ ਕਰ ਲਈਏ ਆਪਾਂ ਜੀ ਕਾਲੀ ਮਿਰਚ।
ਕਾਲੀ ਮਿਰਚ ਕਈਆਂ ਦੇ ਗਲੇ ਨੂੰ ਬਹੁਤ ਲੱਗਦੀ ਹੁੰਦੀ ਹੈ, ਇਸ ਕਰਕੇ ਆਪਣੇ ਹਿਸਾਬ ਨਾਲ ਹੀ ਪਾਇਓ ਜੀ, ਜਿਹਦੇ ਗਲੇ ਨੂੰ ਜਿੰਨੀ ਕੁ ਸੂਟ ਕਰਦੀ ਹੈ। ਚਲੋ, ਇਹ ਜਿਹੜੀ ਕਾਲੀ ਮਿਰਚ ਹੈ ਜੀ, ਉਹ ਵੀ ਕਰ ਲਈ ਆਪਾਂ ਰੋਸਟ। ਲਓ ਜੀ, ਇਹਨਾਂ ਨੂੰ ਮਨਵੀਰ, ਇਹਨੂੰ ਕੁੱਟ ਦੇ ਚੰਗੀ ਤਰ੍ਹਾਂ।
ਕਾਲੀ ਮਿਰਚ ਨਹੀਂ ਸਹੀ ਕੁੱਟ ਹੋਣ ਦੇ।
ਹੋ ਜਾਣੀ ਨਾਲ ਹੀ ਇਹਦਾ। ਇਹ ਮਨੀ ਜੀ ਇਹਦਾ ਕਰ ਦੇਵੇ ਐਨ ਬਰੀਕ ਜਿਹਾ ਪਾਊਡਰ। ਮੈਂ ਜਦ ਤੱਕ ਚੈੱਕ ਕਰ ਲੈਣੀ ਆ ਮਨੀ ਮੈਂਗੋ, ਹਾਂ, ਅੰਬ, ਜਦ ਤੱਕ ਇਹਦਾ ਪਾਊਡਰ ਬਣਾ ਦੇ ਤੇ ਮੈਂ ਦੇਖ ਕੇ ਆਉਂਦੀ ਹਾਂ ਮੈਂਗੋ। ਲਓ ਜੀ, ਇਹਦੇ ਵਿੱਚ ਹੀ ਮੈਂ ਨਮਕ ਸਿੱਟਦੀ ਹਾਂ। ਜਦੋਂ ਇਹਦਾ ਨਮਕ ਪਾ ਦਈਏ ਨਾ, ਫਿਰ ਹੋਰ ਵੀ ਸੌਖਾ ਜਿਹੜਾ ਉਹ ਹੋ ਜਾਂਦਾ ਵਾ, ਉਹਨੂੰ ਕਰਸ਼ ਜਿਹਾ ਉਹ ਨਾ। ਮੈਂ ਲੂਣ ਸਿੱਟਦੀ ਹਾਂ ਇਹਦੇ ਵਿੱਚ। ਲੂਣ, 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 ਅਲਮਾਰੀ ਚੋਂ ਲੂਣ ਖਤਮ ਹੋ ਗਿਆ। ਲੂਣਦਾਨੀ 'ਚ, ਲੂਣਦਾਨੀ में ਨਮਕ ਨਹੀਂ ਹੈ। ਇਸ ਕਰਕੇ ਸਾਰੇ ਜਣੇ ਸੇਂਧਾ ਨਮਕ ਯੂਜ਼ ਕਰਿਓ, ਕਿਉਂਕਿ ਇਹ ਮੈਂ ਅੱਗੇ ਵੀ ਕਈ ਵੀਡੀਓਜ਼ 'ਚ ਦੱਸਿਆ ਵੀ ਅਸੀਂ ਸੇਂਧਾ ਨਮਕ ਹੀ ਜਿਹੜਾ ਉਹ ਯੂਜ਼ ਕਰੀਦਾ। ਇਹਨੂੰ ਮੈਂ ਪਾ ਦਿੰਦੀ ਇਹਦੇ ਵਿੱਚ, ਕਿਉਂਕਿ ਇਹਨੂੰ ਪਾਵਾਂਗੇ, ਉਹਨੂੰ ਕੀ ਕਹਿੰਦੇ, ਸੇਂਧੇ ਨਮਕ ਨੂੰ, ਤਾਂ ਹੋਰ ਜਲਦੀ ਉਹ ਹੋ ਜਾਊਗਾ ਸਹੀ, ਪਾਊਡਰ ਬਣ ਜਾਊਗਾ। ਦੇਖ ਲਓ ਜੀ, ਬਣ ਗਿਆ ਇਹਨਾਂ ਪਾਊਡਰ। ਚਲੋ ਜੀ, ਇਹ ਜੀ ਮਨੀ ਉਹਨੂੰ ਕੀ ਕਹੀਦਾ, ਉਹ ਪਾਊਡਰ ਬਣਾਉਂਦੇ ਆ ਉਹਦਾ ਮਸਾਲੇ ਦਾ। ਮੈਂ ਜਦ ਤੱਕ ਜਿਹੜੇ ਮੈਂਗੋ ਆ ਇਹਨਾਂ ਨੂੰ ਛਿੱਲ ਲਾਂ, ਇਹਦਾ ਪਲਪ ਬਣਾਉਣ ਵਾਸਤੇ। ਇਹ ਸਾਰੇ ਅੰਬ ਜੀ ਮੈਂ ਛਿੱਲ ਲਏ ਆ, ਤੇ ਹੁਣ ਇਹਨੂੰ ਦੇਖਦੇ ਆ, ਹੱਥਾਂ ਨਾਲ ਮੈਸ਼ ਹੋ ਗਏ ਤਾਂ ਆਪਾਂ ਹੱਥ ਨਾਲ ਮੈਸ਼ ਕਰ ਦਿੰਦੇ ਆ, ਨਹੀਂ ਤੇ ਫਿਰ ਮਾੜਾ ਜਿਹਾ ਇਹਨਾਂ ਨੂੰ ਗ੍ਰਾਈਂਡਰ 'ਚ ਕਰ ਲਾਂਗੇ, ਕਿਉਂਕਿ ਅੰਬ ਮੈਂਗੋ ਜਿਹੜੇ ਵੱਡੇ ਸੀਗੇ, ਉੱਦਾਂ ਤਾਂ ਹੋ ਹੀ ਜਾਣੇ, ਕਿਉਂਕਿ ਆਹ ਲੱਗਦੇ ਆ, ਹੋ ਜਾਣੇ ਆ ਮਨੀ। ਤੇ ਜੇ ਬਾਈ ਚਾਂਸ ਨਾ ਹੁੰਦੇ ਹੋਏ ਤਾਂ ਫਿਰ ਆਪਾਂ ਗ੍ਰਾਈਂਡਰ 'ਚ ਕਰ ਲਾਂਗੇ। ਤੇ ਚਲੋ ਜੀ, ਗਾਂਹ ਦਾ ਕਰੀਏ ਪ੍ਰੋਸੈਸ। ਇਹ ਜੀ ਗਰਮ ਵੀ ਸੀਗੇ ਅੰਬ, ਤੇ ਇਸ ਕਰਕੇ ਨਾ ਉਹ ਗ੍ਰਾਈਂਡਰ ਦੇ ਵਿੱਚ ਹੀ ਉਹਨੂੰ ਕਰ ਲਏ ਆ। ਤੇ ਇਹ ਜੀ ਸ਼ੱਕਰ ਆ, ਜ਼ਿਆਦਾਤਰ ਲੋਕ ਇਹਦੇ ਵਿੱਚ ਚੀਨੀ ਪਾ ਦਿੰਦੇ, ਪਰ ਚੀਨੀ ਨਹੀਂ ਪਾਉਣੀ ਚਾਹੀਦੀ ਜੇ ਤੁਸੀਂ ਗਰਮੀ ਕਰਕੇ ਬਣਾਉਣ ਲੱਗੇ ਆ, ਤੇ ਇਹਦੇ ਵਿੱਚ ਸ਼ੱਕਰ ਹੀ ਪਾਉਣੀ ਚਾਹੀਦੀ ਆ। ਤਾਂ ਅਸੀਂ ਤਾਂ ਸ਼ੱਕਰ ਹੀ ਪਾਈ ਦੀ ਆ। ਤਕਰੀਬਨ ਮੈਂ ਹਰ ਐਦਾਂ ਦੀ ਚੀਜ਼ ਦੇ ਵਿੱਚ ਸ਼ੱਕਰ ਹੀ ਯੂਜ਼ ਕਰਦੀ ਹਾਂ, ਕੋਈ ਵੀ ਸ਼ਰਬਤ ਹੋਵੇ ਜਾਂ ਇਹ ਆਮ ਪੰਨਾ ਹੋਵੇ, ਸ਼ੀਸ਼ਾ, ਸ਼ੱਕਰ ਹੀ ਪਾਈ ਦੀ ਆ। ਜਿੰਨੇ ਤੁਹਾਡੇ ਅੰਬ ਆ, ਸਾਡੇ ਕੋਲ 1.5 ਕਿਲੋ ਅੰਬ ਸੀ, ਉਸ ਹਿਸਾਬ ਨਾਲ ਮੈਂ ਦੋ ਤਿੰਨ ਕੜਛੀਆਂ ਪਾ ਲਈਆਂ ਸ਼ੱਕਰ ਦੀਆਂ। ਸ਼ੱਕਰ ਸਾਫ਼ ਸੀ, ਮੈਂ ਚੈੱਕ ਕੀਤੀ ਉੱਥੋਂ, ਵੈਸੇ ਵੀ ਪੁੱਛ ਕੇ ਲੈ ਕੇ ਆਈ ਸੀ। ਤੇ ਇਹ ਜੀ ਪਾ ਲਿਆ ਆਪਾਂ ਪਾਣੀ, ਇਹਨੂੰ ਆਪਾਂ ਕਰ ਲੈਂਦੇ ਹਾਂ ਮਿਕਸ। ਮੈਂ ਤਾਂ ਜਿਹੜੀਆਂ ਇਹਦੀਆਂ ਅੰਬਾਂ ਦੀਆਂ ਗਿਟਕਾਂ ਹੁੰਦੀਆਂ ਨਾ, ਅਸੀਂ ਵਿੱਚ ਹੀ ਪਾ ਦਈਦੀਆਂ, ਉਹ ਨਹੀਂ ਅਸੀਂ ਕੱਢੀ ਦੀਆਂ, ਉਹਨੂੰ ਵੀ ਵਿੱਚ ਹੀ ਪਾ ਦਈਦਾ।
ਠੰਡਾ ਪਾਣੀ ਨਹੀਂ ਪਾਇਆ, ਕਿਉਂਕਿ ਠੰਡੇ ਪਾਣੀ ਵਿੱਚ ਜਿਹੜੀ ਸ਼ੱਕਰ ਉਹ ਘੁਲਣੀ, ਮਤਲਬ ਕਿ ਘੁਲਣੀ ਨਹੀਂ ਗੀ, ਉਹ ਮੈਲਟ ਨਹੀਂ ਹੋਣੀ, ਡਿਸੋਲਵ ਨਹੀਂ ਹੋਣੀ। ਇੰਗਲਿਸ਼ ਵੀ ਭੁੱਲੀ ਜਾਂਦੇ ਆ, ਕਦੀ ਬੋਲੀ ਨਹੀਂ। ਨਾਟ ਮੈਲਟ, ਮੈਲਟ ਤਾਂ ਪਿਘਲਣਾ ਹੁੰਦਾ, ਡਿਸੋਲਵ ਮੀਨਸ ਘੁਲਣਾ। ਇਹ ਆਪਾਂ ਜਿਹੜਾ ਪਾਊਡਰ ਬਣਾਇਆ, ਇਹਦੇ ਪਾ ਲਾਂਗੇ 2-3 ਚਮਚੇ, ਕਿਉਂਕਿ ਇਹ ਤਾਂ ਸੌਂਫ ਹੀ ਆ, ਇਹ ਤਾਂ ਕੋਈ ਆਪਾਂ ਨੂੰ ਸੌਂਫ ਆ ਤੇ ਕਾਲੀ ਮਿਰਚ ਆ ਤੇ ਜੀਰਾ ਵਾ। ਇਹ ਤਾਂ ਬਿਲਕੁਲ ਪੇਟ ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਹਾਂ ਜੀ, ਕਰ ਲਿਆ ਡਿਜ਼ੋਲਵ। ਦਿਖਾ ਦੇ। ਇਹ ਆਪਾਂ ਪਾ ਲਿਆ ਜੀ ਅੰਬ ਦਾ ਪਲਪ। ਹੁਣ ਇਹਨੂੰ ਪੰਜਾਬੀ ਚ ਕੀ ਕਹਿੰਦੇ ਆ ਪਲਪ ਨੂੰ? ਇਹ ਅੰਬਾਂ ਦਾ ਮਤਲਬ ਕਿ ਆਪਾਂ ਪਾ ਲਿਆ ਪਲਪ, ਨਾ ਪਾਓ ਬਣਾ। ਵਾਓ ਮਨੀ, ਬਹੁਤ ਟੇਸਟੀ ਬਣਦਾ। ਸਾਰੇ ਸਬਸਕ੍ਰਾਈਬਰ ਵੀ ਆਮ ਪੰਨਾ ਜਿਹੜਾ ਉਹ ਮਤਲਬ ਕਿ ਛਿੱਛਾ ਜਿਹੜਾ ਇਹਨੂੰ ਪੀ ਲਓ, ਖਾ ਲਓ, ਆ ਜਾਓ ਸਾਡੇ ਘਰੇ। ਕੰਮ ਕੀਤਾ ਤੇ ਭਾਂਡੇ ਵੀ ਇੰਨੇ ਹੋ ਗਏ ਨਾ ਧੋਣ ਵਾਲੇ। ਇਹ ਬਣਾ ਕੇ ਤੇ ਬਾਅਦ ਚ ਕਿੰਨਾ ਟਾਈਮ ਵੀ ਭਾਂਡੇ ਤੇ ਵੀ ਜ਼ਰੂਰ ਲਾਓ। ਦਿਖਾ ਦੇ ਨਾ, ਇਹ ਦੇਖ ਲਓ ਜੀ, ਐਦਾਂ ਬਣਦਾ ਇਹੋ। ਸਾਡੇ ਤਾਂ ਅਸੀਂ ਤਾਂ ਐਦਾਂ ਬਣਾਈਦਾ ਜੀ। ਆਹ ਦੇਖ ਲਓ, ਇਹਦੇ ਨਾਲ ਤੁਸੀਂ ਰੋਟੀ ਵੀ ਖਾ ਸਕਦੇ ਆ। ਅਸੀਂ ਤਾਂ ਤਕਰੀਬਨ ਰਾਤ ਨੂੰ ਇਸ ਵੇਲੇ ਸ਼ਾਮ ਨੂੰ ਬਣਾਈਏ ਨਾ, ਅਸੀਂ ਰੋਟੀ ਵੀ ਜਿਹੜੀ ਉਹ ਇਹਦੇ ਨਾਲ ਖਾ ਲਈਦੀ। ਤੇ ਜਿਹੜੇ ਯੂਸੀ ਪੇਸ਼ੈਂਟ ਆ ਮੇਰੇ ਵਾਲੇ, ਉਹ ਜਦੋਂ ਵੀ ਆਮ ਪੰਨਾ ਬਣਾਉਂਦੇ ਆ, ਛਿੱਛਾ ਜਾਂ ਮਲਾਂਜੀ ਬਣਾਉਂਦੇ ਆ, ਤੇ ਉਹ ਵਿੱਚ ਨਾ ਥੋੜੀ ਜੀ ਜਿੰਜਰ ਪਾਊਡਰ ਜਿਹੜਾ ਵਾ, ਸੁੰਡ ਆ, ਉਹ ਜ਼ਰੂਰ ਪਾਓ, ਕਿਉਂਕਿ ਜਿਹੜੀ ਸੁੰਡ ਆ ਇਹਨਾਂ ਜਿਹੜਾ ਅੰਬ ਆ, ਮਤਲਬ ਕਿ ਯੂਸੀ ਪੇਸ਼ੈਂਟ ਨੂੰ ਡਾਈਜੈਸਟ ਹੋ ਜਾਂਦਾ। ਇਹ ਆਪਾਂ ਪਾ ਲਿਆ ਜੀ ਥੋੜਾ ਜਿਹਾ ਜਿੰਜਰ ਪਾਊਡਰ। ਇੱਕ ਜਿਹੜਾ ਮਤਲਬ ਕਿ ਜਿਹੜਾ ਅਲਸਰੇਟਿਵ ਕੋਲਾਈਟਿਸ ਪੇਸ਼ੈਂਟ ਹੈ, ਜਦੋਂ ਸਰਦੀਆਂ ਹੁੰਦੀਆਂ ਨਾ ਸਰਦੀਆਂ, ਇਹ ਜਿਹੜਾ ਅਦਰਕ ਹੁੰਦਾ ਸਰਦੀਆਂ ਦੇ ਵਿੱਚ, ਉਹਨੂੰ ਥੋੜੇ ਜਿਹੇ ਨੂੰ ਨਾ ਪਾਣੀ ਦੇ ਵਿੱਚ ਰਿੰਨ ਕੇ ਤੁਸੀਂ ਮਿਸ਼ਰੀ ਪਾ ਕੇ ਉਹ ਪੀ ਕੇ ਦੇਖਿਓ, ਸਿਪ ਸਿਪ ਕਰਕੇ ਨਾ, ਥੋੜਾ ਥੋੜਾ ਕਰਕੇ, ਉਹਦੇ ਨਾਲ ਵੀ ਬਹੁਤ ਉਹਨੂੰ ਕੀ ਕਹੀਦਾ, ਸਟੋਮਕ ਜਿਹੜਾ ਉਹ ਰਿਲੈਕਸ ਹੁੰਦਾ, ਬਲੋਟਿੰਗ ਹਟਦੀ ਆ, ਪੇਨ ਵੀ ਹਟਦੀ ਆ। ਮੇਰੇ ਕੋਲ ਇੱਕੋ ਵਾਰੀ ਸਾਰੇ ਟਿਪਸ ਤਾਂ ਨਹੀਂ ਦੱਸੇ ਜਾਂਦੇ, ਮੈਨੂੰ ਮੈਸੇਜ ਆਉਂਦੇ ਆ, ਕਿਉਂਕਿ ਨਾ ਮੈਂ ਵੀ ਜਿੱਦਾਂ ਜਿੱਦਾਂ ਮੈਨੂੰ ਯਾਦ ਆਉਂਦਾ, ਯਾਦ ਕੀ ਮੈਂ ਯੂਜ਼ ਟਿਪਸ ਕਰਦੀ ਰਹਿੰਦੀ ਆ, ਤਾਂ ਪਰ ਤੁਹਾਨੂੰ ਪਤਾ ਹਰ ਇੱਕ ਵੀਡੀਓ 'ਚ ਸਾਰੇ ਟਿਪਸ ਇੱਕੋ ਵਾਰੀ ਇਨਸਾਨ ਕਿੱਦਾਂ ਦੱਸ ਸਕਦਾ, ਤਾਂ ਕਰਕੇ ਮੈਨੂੰ ਜਿੱਦਾਂ ਜਿੱਦਾਂ ਯਾਦ ਆਉਂਦੇ ਮੈਂ ਦੱਸਦੀ ਰਹਿੰਦੀ ਹਾਂ।
ਤੇ ਇੱਕ ਟਿਪ ਤੁਹਾਨੂੰ ਹੋਰ ਦੱਸਦੇ ਆ ਯੂਸੀ ਪੇਸ਼ੈਂਟ ਵਾਸਤੇ। ਜਦੋਂ ਤੁਹਾਨੂੰ ਹੁੰਦੀ ਹੈ ਨਾ ਐਨਜ਼ਾਈਟੀ, ਵੀ ਐਨਜ਼ਾਈਟੀ ਹੁੰਦੀ ਹੈ ਤੁਹਾਨੂੰ, ਉਹ ਹੁੰਦਾ ਨਾ ਕਿ ਘਬਰਾਹਟ ਜਿਹੀ ਹੁੰਦੀ ਆ ਜਾਂ ਮਤਲਬ ਕਿ ਇਰੀਟੇਸ਼ਨ ਕਿਸੇ ਚੀਜ਼ ਤੋਂ ਹੁੰਦੀ, ਮੇਰੇ ਨਾਲ ਵੀ ਹੁੰਦੀ ਆ, ਕਿਤੇ ਜਾਣਾ ਵੀ ਹੁੰਦਾ, ਇੱਕ ਇਲਾਇਚੀ ਜਿਹੜੀ ਹੈ ਨਾ, ਛੋਟੀ ਇਲਾਇਚੀ ਹਰੀ, ਉਹਨੂੰ ਚਬਾ ਕੇ ਦੇਖਿਓ, ਉਹ ਤੁਹਾਡਾ ਮਾਈਂਡ ਜਿਹੜਾ ਉਹ ਰਿਲੈਕਸ ਕਰਦੀ ਆ, ਮਾਈਂਡ ਨੂੰ ਡਾਇਵਰਟ ਕਰਦੀ ਆ। ਇਸ ਕਰਕੇ ਤਕਰੀਬਨ ਮੈਂ ਆਪਣੇ ਪਰਸ ਵਿੱਚ ਛੋਟੀਆਂ ਇਲਾਇਚੀਆਂ ਰੱਖਦੀ ਹਾਂ ਤੇ ਮੈਨੂੰ ਜਦੋਂ ਵੀ ਕੋਈ ਪ੍ਰੋਬਲਮ ਇੱਦਾਂ ਲੱਗੇ, ਮੈਂ ਛੋਟੀ ਇਲਾਇਚੀ ਜਿਹੜੀ ਉਹ ਜ਼ਰੂਰ ਖਾਂਦੀ ਹਾਂ। ਮਤਲਬ ਖਾਣੀ ਅੰਦਰ ਨਹੀਂ ਲੰਘਾਉਣੀ, ਚਬਾ ਕੇ ਉਹਨੂੰ ਥੂ ਕਰ ਦਿਓ। ਤੇ ਦੇਖ ਲਓ ਜੀ ਸਾਡਾ ਆਮ ਪੰਨਾ। ਪਹਿਲਾਂ ਮੈਂ ਚੈੱਕ ਕਰਦੀ ਹਾਂ ਇਹਦਾ, ਮਤਲਬ ਕਿ ਤੁਹਾਨੂੰ ਪਾ ਕੇ ਦਿਖਾਉਂਦੇ ਆ ਉਹਦੇ ਵਿੱਚ ਵਧੀਆ ਜੀ ਗਲਾਸ 'ਚ ਪਾ ਕੇ ਦਿਖਾ।
ਯਾ।
ਇਹ ਦੇਖੋ ਜੀ, ਆਪਾਂ ਬਹੁਤ ਵਧੀਆ ਗਲਾਸ ਲੈ ਆਏ ਆ। ਵੈਸੇ ਤਾਂ ਆਪਾਂ ਕੌਲੀ ਦੇ ਵਿੱਚ ਪਾ ਕੇ, ਮਤਲਬ ਇਹਨੂੰ ਕੌਲੀ ਵਿੱਚ ਪਾ ਕੇ ਫਿਰ ਉਹਦੇ ਵਿੱਚ ਇੱਕ ਗਿਟਕ ਪਾ ਕੇ ਫਿਰ ਉਹਨੂੰ ਕੀ ਕਹੀਦਾ, ਖਾਈਦਾ। ਪਰ ਤੁਹਾਨੂੰ ਅਸੀਂ ਨਾ ਫਿਰ ਵਧੀਆ ਤਰੀਕੇ ਨਾਲ ਸਰਵ ਕਰਕੇ ਦਿਖਾਵਾਂਗੇ ਨਾ, ਐਵੇਂ ਜਲੂਸ ਥੋੜ੍ਹੀ ਕੱਢਣਾ ਆਪਾਂ ਆਪਣੀ ਵੀਡੀਓ ਦਾ। ਦੇਖੋ, ਇਹਦੇ ਵਿੱਚ ਹਜੇ ਆਪਾਂ ਪਾਵਾਂਗੇ ਬਰਫ਼ ਤੇ ਇਹ ਥੋੜਾ ਹੋ ਜਾਊਗਾ ਪਤਲਾ ਤੇ ਫਿਰ ਆਪਾਂ ਉਹਨੂੰ ਕੀ ਕਹੀਦਾ, ਇਹਨੂੰ ਉਹ ਕੀ ਕਹੀਦਾ, ਸਰਵ ਕਰਾਂਗੇ, ਖਾਵਾਂਗੇ। ਮੈਨੂੰ ਮੂੰਹ 'ਚ ਪਾਣੀ ਆਉਂਦਿਆ, ਜੀਭਾਂ ਕੱਢਣ ਦੇ, ਇਸ ਕਰਕੇ ਮੈਂ ਥੋੜਾ ਜਿਹਾ ਖਾ ਕੇ ਦੇਖਦੀ, ਮੈਂ ਸਾਰਾ ਜੂਠਾ ਨਹੀਂ ਕਰਨਾ ਕਿਉਂਕਿ ਮੈਂ ਇਹ 'ਚ ਬਰਫ਼ ਪਾਉਣੀ ਆ, ਹੁਣ ਮੰਮੀ ਹੋਣਾਂ ਨੇ ਵੀ ਖਾਣਾ, ਫਿਰ ਆਪਾਂ ਇਹਨੂੰ ਸਾਰੇ ਨੂੰ ਜਿਹੜਾ ਜੂਠਾ ਨਹੀਂ ਕਰ ਸਕਦੇ। ਜਸਟ ਇੱਕ ਚਮਚ ਜਿਹੜਾ ਆਪਾਂ ਟੇਸਟ ਕਰਕੇ ਦੇਖਦੇ ਹਾਂ।
ਹਾਂ, ਇੱਕ ਗਲਾਸ ਮੈਨੂੰ ਵੀ ਦੇ ਦਿਓ।
ਬਹੁਤ ਟੇਸਟੀ ਆ। ਜੇ ਕਿਤੇ ਪੂਤਨਾ ਹੁੰਦਾ ਨਾ, ਪੂਤਨਾ ਵੀ ਇਹਦੇ ਵਿੱਚ ਆਪਾਂ ਨਾ ਕੁੱਟ ਕੇ ਪਾ ਸਕਦੇ ਸੀ, ਬਹੁਤ ਟੇਸਟੀ ਬਣਨਾ। ਸੌਂਫ ਕਰਕੇ ਟੇਸਟ ਬਹੁਤ ਵਧੀਆ ਇਹਦਾ। ਤੇ ਪਲੀਜ਼ ਤੁਸੀਂ ਵੀ ਸਾਰੇ ਜਾਣੇ ਇਦਾਂ ਟਰਾਈ ਕਰਿਓ ਤੇ ਯੂਸੀ ਪੇਸ਼ੈਂਟ ਜਿੱਦਾਂ ਦੱਸਿਆ ਉੱਦਾਂ ਟਰਾਈ ਕਰਿਓ, ਖਾ ਕੇ ਦੇਖਿਓ, ਉਹ ਸੌਰੀ ਪੀ ਕੇ ਦੇਖਿਓ, ਪਤਾ ਨਹੀਂ ਖਾ ਕੇ ਦੇਖਿਓ ਕਿ ਪੀ ਕੇ ਦੇਖਿਓ, ਦੋਨੇ ਤਰ੍ਹਾਂ ਹੀ ਆਏ, ਬਹੁਤ ਟੇਸਟੀ ਲੱਗਦਾ। ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ।